ਥਣਾਂ ਤੋਂ ਲੇਵੇ 'ਚ ਲਾਲੀ ਘਟ ਜਾਂਦੀ ਆ। ਆਹ ਲੇਵਾ ਹੁਣ ਲਾਲ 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 ਦੀਂਹਦਾ ਆਪਾਂ ਨੂੰ ਥੋੜਾ ਥੋੜਾ, ਇਹਦੇ ਇਹ ਬੱਗਾ ਤੇ ਚਿੱਟਾ ਦਿਸਣ ਲੱਗ ਜੂਗਾ ਆਪਾਂ ਨੂੰ। ਲੈ ਵੀ ਆਪਾਂ ਨੂੰ ਐ ਪਤਾ ਲੱਗ ਜੂ ਯਾਰ ਖੂਨ ਜਾਂ ਖਤਮ ਹੋ ਗਿਆ। ਜਿਵੇਂ ਜਿਵੇਂ ਆ ਪਿਸ਼ਾਬ ਵਾਲੀ ਜਗ੍ਹਾ ਆਪਾਂ ਇਹਦੀ ਪਿਸ਼ਾਬ ਵਾਲੀ ਜਗ੍ਹਾ ਆਪਾਂ ਦੇਖਦੇ ਆ, ਇਹਦੇ 'ਚ ਲਾਲੀ ਆ ਵੀਰੇ, ਹੁਣ ਇਸ ਟਾਈਮ ਆਪਾਂ ਨੂੰ ਦਿਸ ਰਹੀ ਆ। ਉਦੋਂ ਇਹ ਬੱਗੀ ਤੇ ਵਾਈਟ ਦਿਸੂਗੀ ਇਹਦੇ 'ਚ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ੍ਰੀ ਅਕਾਲ, ਨਮਸਕਾਰ ਆ। ਬਾਈ ਜੀ, ਜਿਹੜੀ ਅੱਜ ਆਪਾਂ ਵੀਡੀਓ ਕਰਨ ਲੱਗੇ ਆ, ਅੱਜ ਕੱਲ ਜ਼ਿਆਦਾਤਰ ਗਾਈਆਂ ਜਿਹੜੀ ਮੇਨ ਪ੍ਰੋਬਲਮ ਚੱਲਦੀ ਆ ਗਰਮੀਆਂ ਦੇ ਵਿੱਚ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ, ਗਾਈ ਨੂੰ ਇੱਕੇ ਲਖਤ ਬੁਖਾਰ ਚੜਦਾ, ਆਪਾਂ ਬੁਖਾਰ ਵਾਲੇ ਟੀਕੇ ਲਾਉਣੇ ਆ, ਫੇਰ ਆਪਾਂ ਅਗਲੇ ਦਿਨ ਫੇਰ ਬੁਖਾਰ ਚੜਦਾ, ਅਗਲੇ ਦਿਨ ਫੇਰ ਬੁਖਾਰ ਚੜਦਾ, ਹੌਲੀ ਹੌਲੀ ਗਾਈ ਕਮਜ਼ੋਰ ਹੋਈ ਜਾਂਦੀ ਆ। ਆਪਾਂ ਬੁਖਾਰ ਵਾਲੇ ਟੀਕਿਆਂ ਤੇ ਉਲਝੇ ਰਹਿੰਦੇ ਆ, ਮੇਨ ਬਿਮਾਰੀ ਦਾ ਨਹੀਂ ਆਪਾਂ ਨੂੰ ਪਤਾ ਲੱਗਦਾ। ਫੇਰ ਉਹਦੇ ਵਿੱਚ ਕੀ ਹੁੰਦਾਗਾ, ਜ਼ਿਆਦਾਤਰ ਜ਼ਿਆਦਾਤਰ ਐਨੀਮਲਾਂ ਦਾ ਖੂਨ ਘਟ ਜਾਂਦਾਗਾ। ਜਿਹੜੇ ਜ਼ਿਆਦਾਤਰ ਹੁਣ ਕੇਸ ਆ ਰਹੇ ਆ ਗਰਮੀ ਦੇ ਵਿੱਚ, ਮੋਸਟਲੀ ਐਨੀਮਲਾਂ 'ਚ ਖੂਨ ਦੀ ਕਮੀ ਆ ਜਾਂਦੀ ਹੈ। ਉਸ ਤੋਂ ਬਾਅਦ ਮੌਤ ਦੇ ਕਿਨਾਰੇ ਜਾ ਵੜਦਾ। ਜੇ ਦੋ ਤਿੰਨ ਗ੍ਰਾਮ ਖੂਨ ਰਹਿ ਜਾਂਦਾ, ਫਿਰ ਬਚਾਉਣਾ ਬਹੁਤ ਔਖਾ ਐਨੀਮਲ। ਇਹਦੀ ਇਹਦੀ ਜੱਜਮੈਂਟ ਲਾਉਣ ਦੇ ਬਾਅਦ ਮੈਂ ਥੋੜੇ ਸਿੰਪਟਮ ਦੱਸੂਗਾ ਤੁਹਾਨੂੰ ਲੈ ਵੀ ਜੇ ਤਾਂ ਗਾਈ ਦੇ ਉਹ ਲੱਛਣ ਸ਼ੋਅ ਹੋਣ, ਆਪਾਂ ਨੂੰ ਪਤਾ ਲੱਗ ਜੇ ਜੱਜਮੈਂਟ ਰਾਹੀਂ ਲੈ ਵੀ ਖੂਨ ਘਟ ਰਿਹਾ ਗਾਂ ਦਾ, ਫਿਰ ਤੁਸੀਂ ਨਾਲ ਦੀ ਨਾਲ ਉਹਦਾ ਟੈਸਟ ਕਰਾਓ। ਟੈਸਟ ਦੇ ਵਿੱਚ ਤੁਸੀਂ ਪ੍ਰੋਟੋਜੋਆ ਟੈਸਟ ਕਹਿ ਸਕਦੇ ਹੋ, ਜਿਹੜੇ ਚਿੱਚੜਾਂ ਤੋਂ ਬਿਮਾਰੀਆਂ ਹੁੰਦੀਆਂ ਉਹਨਾਂ ਦਾ ਟੈਸਟ ਹੁੰਦਾ ਇੱਕ ਪ੍ਰੋਟੋਜੋਆ ਟੈਸਟ। ਜ਼ਿਆਦਾਤਰ ਇਹ ਚਿੱਚੜਾਂ ਤੋਂ ਬਿਮਾਰੀਆਂ ਹੁੰਦੀਆਂ ਜਿਹੜੀਆਂ ਮੈਂ ਪ੍ਰੋਟੋਜੋਆ ਡਿਜ਼ੀਜ਼ ਕਹਿ ਦਿੰਦਾ। ਮੇਨ ਮੇਨ ਜਿਹੜੀਆਂ ਗਾਈਆਂ ਦੇ ਵਿੱਚ ਤਿੰਨ ਬਿਮਾਰੀਆਂ ਹੀ ਆਉਂਦੀਆਂ। ਇੱਕ ਤਾਂ ਹੁੰਦੀ ਆ ਥਲੇਰੀਆ, ਗੰਢਾਂ ਵਾਲੀ ਬਿਮਾਰੀ, ਜਿਹਨੂੰ ਆਪਾਂ ਗਲ 'ਚ ਗੰਢਾ ਕਹਿ ਦਿੰਦੇ, ਹੋ ਜਾਂਦੀ ਐਨੀਮਲ ਦੇ, ਉਹ ਛੋਟੇ ਬੱਚਿਆਂ ਦੇ ਵੀ ਹੋ ਜਾਂਦੀ ਆ। ਇੱਕ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਬਵੇਸਿਸ, ਇਹ ਹੁੰਦੀ ਆ ਆਪਣੀ ਜਿਹੜਾ ਲਹੂ ਮੂਤਣਾ, ਪਿਸ਼ਾਬ ਰਾਹੀਂ ਲਹੂ ਆਉਣਾ ਐਨੀਮਲ ਦੇ, ਇੱਕ ਇਹ ਬਿਮਾਰੀ ਹੁੰਦੀ ਆ। ਇੱਕ ਬਿਮਾਰੀ ਹੁੰਦੀ ਆ ਐਨਾਪਲਾਜ਼ਮਾ। ਜਿਹੜੀਆਂ ਪਹਿਲੀਆਂ ਦੋ ਬਿਮਾਰੀਆਂ ਜਿਹੜੀਆਂ ਮੈਂ ਕਹੀਆਂ, ਪਿਸ਼ਾਬ ਰਾਹੀਂ ਖੂਨ ਮੂਤਣਾ ਤੇ ਥਲੇਰੀਆ, ਇਹ ਦੋਨੇ ਬਿਮਾਰੀਆਂ ਦੇ ਵਿੱਚ ਬਾਈ ਯਾਰ ਐਨੀਮਲ ਦਾ ਟੈਂਪਰੇਚਰ ਹਾਈ ਹੁੰਦਾ ਬਹੁਤ ਜ਼ਿਆਦਾ, ਇੱਕ ਸੌ ਛੇ ਇੱਕ ਸੌ ਸੱਤ ਤੱਕ ਟੈਂਪਰੇਚਰ ਜਾ ਵੜਦਾ ਇਹ ਦੋਨੇ ਬਿਮਾਰੀਆਂ ਦੇ ਵਿੱਚ। ਤੁਸੀਂ ਉੱਥੇ ਜਦੋਂ ਇੱਕ ਸੌ ਛੇ ਸੱਤ ਟੈਂਪਰੇਚਰ ਜਾਂਦਾ, ਆਪਾਂ ਇੱਕ ਦਿਨ ਟੀਕੇ ਲਵਾ ਦਿੰਨੇ ਆਪਾਂ ਨਾਰਮਲ ਬੁਖਾਰ ਵਾਲੇ ਜਾਂ ਸਿਰ 'ਚ ਪਾਣੀ ਪਾ ਦਿੰਨੇ ਆ, ਉਹ ਠੀਕ ਹੋ ਜਾਂਦੀ ਆ, ਪਰ ਅਗਲੇ ਦਿਨ ਫੇਰ ਉਹਦਾ ਬੁਖਾਰ ਚੜ ਜਾਂਦਾ ਬਾਈ ਯਾਰ। ਆਪਾਂ ਨੂੰ ਜੱਜਮੈਂਟ ਨਹੀਂ ਆਉਂਦੀ, ਆਪਾਂ ਫੇਰ ਬੁਖਾਰ ਵਾਲੇ ਟੀਕੇ ਲਵਾਈ ਜਾਂਦੇ, ਆਪਾਂ ਪ੍ਰੋਪਰ ਟਰੀਟਮੈਂਟ ਨਹੀਂ ਕਰਦੇ। ਜਦੋਂ ਨੂੰ ਆਪਾਂ ਪ੍ਰੋਪਰ ਟਰੀਟਮੈਂਟ ਦਾ ਆਪਾਂ ਨੂੰ ਪਤਾ ਲੱਗਦਾ, ਆਪਾਂ ਟੈਸਟ ਵਗੈਰਾ ਕਰਾਉਣੇ ਆ, ਉਦੋਂ ਨੂੰ ਗਾਂ ਦੀ ਹਾਲਤ ਬਹੁਤ ਮਾੜੀ ਹੋ ਜਾਂਦੀ ਆ ਬਾਈ। ਗਾਂ ਦਾ ਖੂਨ ਘਟ ਜਾਂਦਾ, ਜਦੋਂ ਖੂਨ ਘਟ ਗਿਆ ਗਾਂ ਦਾ, ਗਾਂ ਉੱਠਣ ਬੈਠਣ ਕੰਨੀ ਹੋ ਜਾਂਦੀ ਆ ਫਿਰ। ਬੁਖਾਰ ਤਾਂ ਆਪਾਂ ਕਿਸੇ ਤਰੀਕੇ ਨਾਲ ਕੰਟਰੋਲ ਕਰ ਲੈਂਦੇ ਆ। ਇਹ ਤਿੰਨ ਬਿਮਾਰੀਆਂ ਹੁੰਦੀਆਂ, ਤਿੰਨਾਂ ਦਾ ਟਰੀਟਮੈਂਟ ਹੋ ਜਾਂਦਾ ਵੀਰੇ, ਤਿੰਨੇ ਹੀ ਖਤਰਨਾਕ ਆ। ਤਿੰਨੇ ਹੀ ਜਦੋਂ ਇਮਿਊਨਿਟੀ ਘਟ ਜਾਂਦੀ ਹੈ ਗਰਮੀ 'ਚ, ਇਹ ਜਿੱਥੇ ਚਿੱਚੜ ਆ ਯਾਰ ਉੱਥੇ ਤਾਂ ਖਾਸ ਕਰਕੇ ਡਰ ਰਹਿੰਦਾਗਾ। ਚਿੱਚੜ ਆਏ ਨਹੀਂ, ਹਰ ਤਰ੍ਹਾਂ ਦਾ ਅਲੱਗ-ਅਲੱਗ ਚਿੱਚੜਾਂ ਦੀਆਂ ਪ੍ਰਜਾਤੀਆਂ ਹੁੰਦੀਆਂ ਵੀਰੇ। ਕਿਸੇ ਚਿੱਚੜ ਦੇ ਕੱਟਣ ਨਾਲ ਇਹ ਬਿਮਾਰੀ ਆਉਂਦੀ ਆ, ਕਿਸੇ ਨਾਲ ਨਹੀਂ ਆਉਂਦੀ। ਕਈ ਐਨੀਮਲ ਦੀ ਇਮਿਊਨਿਟੀ ਜ਼ਿਆਦਾ ਹਾਈ ਹੁੰਦੀ ਆ, ਉਹਨੂੰ ਚਿੱਚੜ ਵੀ ਇਨਫੈਕਟਡ ਕਰ ਦੂ ਉਹਦੇ, ਤਾਂ ਵੀ ਆਪਾਂ ਨੂੰ ਪਤਾ ਲੱਗਦਾ ਕਿ ਉਹਦੀ ਇਮਿਊਨਿਟੀ ਉਹ ਝੱਲ ਲੈਂਦੀ ਆ ਬਿਮਾਰੀ ਨੂੰ ਬਾਈ ਯਾਰ। ਜਿਹੜੇ ਐਨੀਮਲ ਨਹੀਂ ਝੱਲ ਸਕਦੇ, ਇਮਿਊਨਿਟੀ ਡਾਊਨ ਹੋ ਜਾਂਦੀ ਹੈ, ਸਹਿਣ ਸ਼ਕਤੀ, ਬਿਮਾਰੀ ਨਾਲ ਲੜਨ ਦੀ ਸ਼ਕਤੀ ਘਟ ਜਾਂਦੀ ਆ, ਉਹ ਐਨੀਮਲ ਜ਼ਿਆਦਾ ਡਾਊਨ ਹੋ ਜਾਂਦੇ ਆ। ਬਹੁਤ ਕੇਸ ਹੁਣ ਤੱਕ ਮੈਨੂੰ ਬਹੁਤ ਫੋਨ ਆ ਚੁੱਕੇ ਆ, ਬਾਈ ਯਾਰ ਬੁਖਾਰ ਨਹੀਂ ਟੁੱਟਦਾ, ਹੁਣ ਐਨੀਮਲ ਦੀ ਆਹ ਪੋਜੀਸ਼ਨ ਹੋ ਗਈ। ਆਪਾਂ ਤੁਸੀਂ ਜੱਜਮੈਂਟ ਕਿੱਥੋਂ ਲਾਉਣਾ ਲਵੀ ਐਨੀਮਲ ਨੂੰ ਬਿਮਾਰੀ ਤਾਂ ਨਹੀਂ? ਪਹਿਲੀ ਜੱਜਮੈਂਟ ਤੁਸੀਂ ਇਹ ਕਰਨੀ ਆ ਵੀ ਇੱਕ ਅੱਧੇ ਦਿਨ ਚ ਲਵੀ ਐਨੀਮਲ ਦਾ ਖੂਨ ਤਾਂ ਨਹੀਂ ਘਟ ਰਿਹਾ। ਉਹ ਖੂਨ ਦੀ ਆਪਾਂ ਜੱਜਮੈਂਟ ਇੱਕ ਤਾਂ ਥਣਾਂ ਤੋਂ ਕਰਾਂਗੇ। ਆ ਥਣ ਦਿਖਾ ਦੇ ਮੇਰੇ, ਤਾਂ ਥਣਾਂ ਦੇ ਉੱਪਰ ਡੋਬਾ ਲੱਗਿਆ, ਦਵਾਈ ਲੱਗੀ ਹੁੰਦੀ ਆ। ਹੁਣ ਵੀ ਲੇਵੇ ਦੇ ਵਿੱਚ ਥੋੜੀ ਰੈਡਨੈਸ ਚਮਕਦੀ ਆ, ਲੇਵੇ ਦੇ ਵਿੱਚ ਥੋੜੀ ਥੋੜੀ ਲਾਲੀ ਚਮਕਦੀ ਆ ਵੀਰੇ। ਉਦੋਂ ਜਮਾਂ ਬੱਗਾ ਹੋ ਜਾਂਦਾ ਲੇਵਾ, ਬੱਗਾ ਕਹੇ ਚਿੱਟਾ ਰੰਗ ਹੋ ਜਾਂਦਾ ਲੇਵੇ ਦਾ, ਜਿਵੇਂ ਐਂ ਲੱਗਦਾ ਲਵੇ ਖੂਨ ਹੁੰਦਾ ਹੀ ਨਹੀਂ। ਇੱਥੋਂ ਜੱਜਮੈਂਟ ਕਰ ਸਕਦੇ ਆ ਆਪਾਂ। ਜਿਹੜੇ ਖੋਰਾ, ਜਿਵੇਂ ਖੁਰਾਂ ਦੇ ਵਿੱਚ ਲਾਲੀ ਹੈ, ਉਹ ਵੀ ਚਿੱਟੇ ਚਿੱਟੇ ਹੋ ਜਾਂਦੇ ਆ। ਫਿਰ ਜੇ ਆਪਾਂ ਨੂੰ ਥਣਾਂ ਤੋਂ ਲੇਵੇ 'ਚ ਲਾਲੀ ਘਟ ਜਾਂਦੀ ਆ, ਆਹ ਲੇਵਾ ਹੁਣ ਲਾਲ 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 ਦੀਂਹਦਾ ਆਪਾਂ ਨੂੰ ਥੋੜਾ ਥੋੜਾ, ਇਹਦੇ ਇਹ ਬੱਗਾ ਤੇ ਚਿੱਟਾ ਦਿਸਣ ਲੱਗ ਜੂਗਾ ਆਪਾਂ ਨੂੰ, ਲਵੀ ਆਪਾਂ ਨੂੰ ਐਂ ਪਤਾ ਲੱਗ ਜੂ ਯਾਰ ਖੂਨ ਜਾਂ ਖਤਮ ਹੋ ਗਿਆ। ਜਿਵੇਂ ਜਿਵੇਂ ਆ ਪਿਸ਼ਾਬ ਵਾਲੀ ਜਗ੍ਹਾ ਆਪਾਂ ਇਹਦੀ ਪਿਸ਼ਾਬ ਵਾਲੀ ਜਗ੍ਹਾ ਆਪਾਂ ਦੇਖਦੇ ਆ, ਇਹਦੇ 'ਚ ਲਾਲੀ ਆ ਵੀਰੇ, ਹੁਣ ਇਸ ਟਾਈਮ ਆਪਾਂ ਨੂੰ ਦਿਖ ਰਹੀ ਆ। ਉਦੋਂ ਇਹ ਬੱਗੀ ਤੇ ਵਾਈਟ ਦਿਸੂਗੀ, ਇਹਦੇ 'ਚ ਵੀ ਖੂਨ ਦੀ ਘਾਟ ਆ ਜੂਗੀ। ਇੱਥੋਂ ਹੀ ਜੱਜਮੈਂਟ, ਇੱਥੋਂ ਬਹੁਤ ਜੱਜਮੈਂਟ ਹੋ ਜਾਂਦੀ ਹੈ, ਖੂਨ ਦੀ ਘਾਟ ਆ ਗਈ ਲਵੀ ਐਨੀਮਲ ਦੇ ਵਿੱਚ। ਫਿਰ ਐਨੀਮਲ ਹੌਲੀ ਹੌਲੀ ਜਗਾਲੀ ਵੀ ਸਲੋ ਕਰਨ ਲੱਗ ਜਾਂਦਾ ਜਦੋਂ। ਫਿਰ ਇੱਕ ਤੁਸੀਂ ਆਈਡੀਆ ਲਾ ਲਓ, ਜਿਵੇਂ ਆ ਗਾਂ ਖੜੀ ਆ, ਇਹ ਹੁਣ ਤੰਦਰੁਸਤ ਆ, ਗਾਂ ਫਿੱਕੀ ਪੈਣ ਲੱਗ ਜਾਂਦੀ ਆ, ਕਮਜ਼ੋਰ ਹੋਣ ਲੱਗ ਜਾਂਦੀ ਆ ਗਾਂ। ਗਾਂ ਨੂੰ ਖੜਨ 'ਚ, ਜਦੋਂ ਉੱਠਣ 'ਚ ਵੀ ਔਖਿਆਈ ਆਉਂਦੀ ਆ ਗਾਂ ਨੂੰ। ਆ ਜਿਵੇਂ ਅੱਖਾਂ ਹੀ ਆ ਗਾਂ ਦੀਆਂ, ਅੱਖਾਂ ਦੇ ਵਿੱਚ ਲਾਲੀ ਚਮਕਦੀ ਆ ਗਾਂ ਦੇ, ਹੁਣ ਇਹ ਖੜਦੀ ਨਹੀਂ। ਅੱਖਾਂ ਦੇ ਵਿੱਚ ਹੁਣ ਆਪਾਂ ਨੂੰ ਲਾਲੀ ਚਮਕਦੀ ਆ, ਅੱਖਾਂ ਵੀ ਚਿੱਟੀਆਂ ਹੋ ਜਾਂਦੀਆਂ, ਸਾਈਡ ਤੋਂ ਕੋਏ ਦੀਂਹਦੇ ਆ, ਜਮਾਂ ਚਿੱਟੇ ਐ ਹੋ ਜਾਣਗੇ, ਖੂਨ ਜਮਾਂ ਐ, ਅੱਖਾਂ ਲਾਲੀ ਜਮਾਂ ਖਤਮ ਹੋ ਜਾਣੀ ਅੱਖਾਂ ਦੇ ਵਿੱਚ। ਇਹ ਵੀ ਇੱਕ ਕਾਰਨ ਦਾ ਅੱਖਾਂ ਤੋਂ ਵੀ ਆਪਾਂ ਅੱਖਾਂ ਤੋਂ ਜੱਜਮੈਂਟ ਕਰ ਲੈਂਦੇ ਹੁੰਦੇ ਆ ਵੀਰੇ, ਲੇਵੇ ਤੋਂ, ਖੁਰਾਂ ਤੋਂ, ਛੂ ਤੋਂ, ਇਹ ਚੀਜ਼ਾਂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਲਵੀ ਐਨੀਮਲ ਦੇ ਵਿੱਚ ਖੂਨ ਦੀ ਘਾਟ ਆ ਗਈ। ਜੇ ਇੱਥੋਂ ਵੀ ਸਾਰੇ ਜਗ੍ਹਾ ਤੋਂ ਜੱਜਮੈਂਟ ਨਾ ਹੋਵੇ ਤੁਹਾਨੂੰ, ਫਿਰ ਤੁਸੀਂ ਐਨੀਮਲ ਦਾ ਮੂੰਹ ਖੋਲ੍ਹ ਲਓ ਵੀਰੇ ਯਾਰ। ਜੀਭ ਹਮੇਸ਼ਾ ਐਨੀਮਲਾਂ ਦੀ ਲਾਲੀ 'ਚ ਹੁੰਦੀ ਆ। ਉਹ ਜੀਭ ਵੀ ਤੁਹਾਨੂੰ ਬੱਗੀ ਬੱਗੀ ਲੱਗੂਗੀ, ਜਿਵੇਂ ਕਿਸੇ ਚੀਜ਼ 'ਚ ਖੂਨ ਦੀ ਘਾਟ ਆ ਜਾਂਦੀ ਆ, ਆਪਾਂ ਕਹਿੰਦੇ ਨਾ ਲੈ ਵੀ ਲਾਲ ਰੰਗ ਅੱਡ ਕੱਢ ਤਾਂ ਚਿੱਟਾ ਅੱਡ ਰਹਿ ਗਿਆ, ਜੀਭ ਦਾ ਰੰਗ ਵੀ ਚਿੱਟਾ ਮਹਿਸੂਸ ਹੋਊਗਾ ਤੁਹਾਨੂੰ, ਉੱਥੋਂ ਜੱਜਮੈਂਟ ਆ ਜਾਊਗਾ। ਜਿਵੇਂ ਬੰਦੇ 'ਚ ਆਪਾਂ ਕਿਸੇ ਦੇਖ ਲੈਂਦੇ ਆ ਯਾਰ, ਜੇ 'ਚ ਖੂਨ ਘੱਟ ਹੋਵੇ ਬੱਗਾ ਬੱਗਾ ਜਿਹਾ ਰੰਗ ਦੀਂਹਦਾ ਉਹਦਾ, ਵਾਈਟ ਵਾਈਟ ਜਿਹਾ, ਉਸ ਤਰੀਕੇ ਨਾਲ ਗਾਂ ਦਾ ਵੀ ਰੈਡਨੈਸ ਗਾਂ 'ਚ ਖਤਮ ਹੋ ਜੂਗੀ। ਜਿੱਥੇ ਜਿੱਥੇ ਲਾਲੀ ਚਮਕਦੀ ਹੁੰਦੀ ਹੈ ਗਾਂ ਦੇ, ਉੱਥੇ ਉੱਥੇ ਗਾਂ ਦੇ ਵਿੱਚ ਵਾਈਟਨੈਸ ਆ ਜੂਗੀ, ਉੱਥੋਂ ਉੱਥੋਂ ਬੱਗਾ ਦਿਸਣ ਲੱਗ ਜੂ, ਚਿੱਟਾ ਦਿਸਣ ਲੱਗ ਜੂ ਕਲਰ। ਉੱਥੋਂ ਉੱਥੋਂ ਆਪਾਂ ਜੱਜਮੈਂਟ ਲਾ ਸਕਦੇ ਆ ਐਨੀਮਲ ਦਾ ਖੂਨ ਵੀ ਘਟ ਰਿਹਾ।
ਜੇ ਤੁਸੀਂ ਇਹ ਜੱਜਮੈਂਟ ਕਰ ਲਈ ਲਵੀ ਐਨੀਮਲ ਦਾ ਖੂਨ ਘਟ ਰਿਹਾਗਾ, ਫਿਰ ਤੁਸੀਂ ਨਾਲ ਦੀ ਨਾਲ ਇਹਦਾ ਬਲੱਡ ਕੱਢੋ। ਫਿਰ ਇੱਕ ਹੋਰ ਵੀ ਆ, ਜਿਹੜੇ ਵੀਰ ਜਾਣਦੇ ਆ ਸੂਈ ਲਾ ਕੇ ਬਲੱਡ ਕੱਢਣਾ, ਉੱਥੇ ਵੀ ਤੁਸੀਂ ਆਪਦੀ ਹੱਥ ਤੇ ਜਾਂ ਉਂਗਲ ਤੇ ਬਲੱਡ ਲਾ ਕੇ ਦੇਖ ਲਓ, ਜੇ ਤਾਂ ਖੜ ਗਿਆ ਤੁਹਾਡੇ ਹੱਥ ਤੇ, ਜੰਮ ਗਿਆ ਬਲੱਡ, ਫਿਰ ਤਾਂ ਠੀਕ ਆ, ਨਹੀਂ ਪਰ ਬਲੱਡ ਦਾ ਰੰਗ ਵੀ ਪਤਲਾ, ਬਲੱਡ ਵੀ ਪਤਲਾ ਹੋ ਜਾਂਦਾ ਪਾਣੀ ਵਾਂਗੂ ਵੀਰੇ ਯਾਰ। ਉੱਥੋਂ ਵੀ ਪਤਾ ਲੱਗ ਜਾਂਦਾ ਲੈ ਵੀ ਇਹਦਾ ਖੂਨ ਘਟ ਰਿਹਾ, ਇਹਦਾ ਬਲੱਡ ਘਟ ਰਿਹਾ। ਇਹ ਮੇਨ ਪ੍ਰੋਬਲਮ ਆ ਬਲੱਡ ਘਟਣ ਦੀ, ਊਂ ਆਪਾਂ ਨੂੰ ਜੱਜਮੈਂਟ ਨਹੀਂ ਹੁੰਦੀ। ਇਹ ਬਿਮਾਰੀਆਂ ਦਾ ਊਂ ਪਤਾ ਲਾਉਣਾ ਗੰਢਾਂ ਦਾ, ਜਿਹੜੇ ਵੱਡੇ ਡਾਕਟਰ ਆ, ਸੀਨੀਅਰ ਡਾਕਟਰ, ਉਹ ਤਾਂ ਦੇਖ ਕੇ ਐਨੀਮਲ ਨੂੰ ਵੀਰੇ ਯਾਰ ਜੱਜਮੈਂਟ ਕਰ ਲੈਂਦੇ ਆ। ਆਮ ਆਪਣੇ ਪਿੰਡਾਂ 'ਚ ਇੱਕ ਡਾਕਟਰ ਹੁੰਦਾਗਾ ਚਾਰ ਪੰਜ ਪਿੰਡਾਂ ਮਗਰ, ਬਹੁਤ ਘੱਟ ਡਾਕਟਰ ਹੈਗੇ ਆ ਆਪਣੇ, ਤਾਂ ਕਰਕੇ ਆ ਵੀ ਕਈਆਂ ਨੂੰ ਨਹੀਂ ਜਾਣਕਾਰੀ ਹੁੰਦੀ, ਨਹੀਂ ਪਤਾ ਲੱਗਦਾ। ਜਿਹੜੇ ਸੀਨੀਅਰ ਡਾਕਟਰ ਆ, ਵੱਡੇ ਡਾਕਟਰ ਆ, ਉਹਨਾਂ ਨੂੰ ਤਾਂ ਸਭ ਨੂੰ ਪਤਾ, ਜਿਹੜੇ ਵੀਓ ਆ, ਵੈਟਰਨਰੀ ਅਫਸਰ ਆ, ਸਭ ਨੂੰ ਪਤਾ ਇਹ ਬਿਮਾਰੀਆਂ ਬਾਰੇ, ਉਹਦੇ ਜੱਜਮੈਂਟ ਲਾ ਲੈਂਦੇ ਆ ਵੀਰੇ। ਤੁਸੀਂ ਇੱਕ ਦੋ ਦਿਨ ਆਪਦੇ ਨਾਰਮਲ ਡਾਕਟਰ ਤੋਂ, ਜਿਹੜਾ ਤੁਹਾਡੇ ਲੋਕਲ ਡਾਕਟਰ ਆ, ਉਹ ਤੋਂ ਟੀਕੇ ਲਵਾ ਲਓ, ਜੇ ਨਾ ਫਰਕ ਪਵੇ ਤਾਂ ਵੀਓ ਨੂੰ ਮਿਲੋ ਤੁਸੀਂ, ਵੈਟਰਨਰੀ ਅਫਸਰ ਆ ਜਿਹੜੇ, ਉਹਨਾਂ ਨੂੰ ਦਿਖਾਓ ਲਓ ਵੀ ਆਹ ਪ੍ਰੋਬਲਮ ਆ, ਉਹਦੀ ਜੱਜਮੈਂਟ ਲਾ ਲੈਂਦੇ ਆ। ਇਹ ਬਿਮਾਰੀਆਂ ਗਰਮੀ 'ਚ ਹੀ ਆਉਂਦੀਆਂ ਗੀਆਂ ਵੀਰੇ। ਹੁਣ ਵੀ ਇੱਕ ਦੋ ਐਨੀਮਲ ਦੀ ਡੈਥ ਹੋ ਚੁੱਕੀ ਹੈ, ਮੈਂ ਤਾਂ ਵੀਡੀਓ ਕਰਨ ਲੱਗਿਆ। ਕਿਸੇ ਹੋਰ ਮੇਰਾ ਦੋਸਤ ਸੀਗਾ, ਉਹਦੇ ਕੋਲੇ ਦੋ ਗਾਵਾਂ ਦੀ ਡੈਥ ਹੋ ਚੁੱਕੀ ਹੈ ਵੀਰੇ ਇਹੀ ਬਿਮਾਰੀ ਕਰਕੇ। ਇੱਕ ਗਾਂ ਨੇ ਤਾਂ ਉਹਦੀ ਨੇ ਪਿਸ਼ਾਬ ਰਾਹੀਂ ਖੂਨ ਆਇਆ ਸੀਗਾ ਤੇ ਦੂਜੀ ਗਾਂ ਦੇ ਉਹਦੇ ਐਨਾਪਲਾਜ਼ਮਾ ਸੀ। ਐਨਾਪਲਾਜ਼ਮ ਪਿਸ਼ਾਬ ਰਾਹੀਂ ਖੂਨ ਦੇ ਵਿੱਚ ਵੀ ਬੁਖਾਰ ਚੜਦਾ, ਉੱਥੇ ਤਾਂ ਆਪਾਂ ਨੂੰ ਦਿਸੀ ਜਾਂਦਾ ਲੈ ਵੀ ਪਿਸ਼ਾਬ ਰਾਹੀਂ ਖੂਨ ਆ ਗਿਆ ਬਾਈ। ਜੇ ਆਪਾਂ ਦੋ ਦਿਨ ਨਾ ਟ੍ਰੀਟਮੈਂਟ ਕਰਾਂਗੇ, ਗਾਂ ਨੇ ਬਹਿ ਜਾਣਾ, ਫਿਰ ਉੱਠਣਾ ਨਹੀਂ ਵੀਰੇ ਯਾਰ। ਤੇ ਜਿਹੜੀ ਥਲੇਰੀਆ ਹੁੰਦੀ ਹੈ, ਗੰਢਾਂ ਵਾਲੀ ਬਿਮਾਰੀ, ਉਹਦੇ 'ਚ ਆਪਾਂ ਦੇਖ ਲੈਂਦੇ ਹਾਂ ਲੈ ਵੀ ਟੈਂਪਰੇਚਰ ਇੱਕ ਸੌ ਛੇ ਇੱਕ ਸੌ ਸੱਤ ਹੋ ਜਾਂਦਾ, ਅੱਖਾਂ ਜਿਹੀਆਂ 'ਚੋਂ ਪਾਣੀ ਆਉਣ ਲੱਗ ਜਾਂਦਾ, ਗੰਢਾਂ ਜਿਹੀਆਂ ਦੇ ਸਾਈਡ ਤੇ ਆਹ ਕੋਏ ਹੁੰਦੇ, ਜਿਹੜੀ ਆਹ ਜਗ੍ਹਾ ਤੇ ਗੰਢ, ਜਿਹੜੀ ਆਹ ਜਗ੍ਹਾ ਧੌਣ ਤੇ ਆਹ ਜਿਹੜੇ ਇਹਦੇ ਲੱਤ ਦੇ ਸੰਨ 'ਚ ਆਹ ਜਗ੍ਹਾ ਆਈ ਹੈ ਕੋਇਆਂ 'ਚ, ਇੱਥੇ ਜਾ ਕੇ ਗੰਢਾਂ ਹੁੰਦੀਆਂ ਐਨੀਮਲ ਦੇ। ਇਹ ਜਾਂ ਤਾਂ ਜਿਹੜਾ ਡੈਰੀ ਬਾਹਲਾ ਚਿਰ ਦਾ ਕਰਦਾ ਉਹਨੂੰ ਪਤਾਗਾ, ਜਾਂ ਜਿਹਨੂੰ ਚੰਗੀ ਤਰ੍ਹਾਂ ਡਾਕਟਰੀ ਬਾਰੇ ਨੌਲੇਜ ਆ ਉਹਨਾਂ ਨੂੰ ਜੱਜਮੈਂਟ ਆ ਜਾਂਦੀ ਆ ਬਾਈ, ਇੱਥੋਂ ਫੜ ਕੇ ਪਤਾ ਲੱਗ ਜਾਂਦਾ ਗੰਢਾਂ ਹੈਗੀਆਂ ਗੀਆਂ। ਥਲੇਰੀਏ ਦੀ ਜੱਜਮੈਂਟ ਹੋ ਜਾਂਦੀ ਆ। ਜਿੱਥੇ ਐਨਾਪਲਾਜ਼ਮਾ ਆ ਜਾਂਦੀ ਆ, ਉੱਥੇ ਜੱਜਮੈਂਟ ਕਰਨੀ ਬਹੁਤ ਔਖੀ ਆ। ਉੱਥੇ ਵੀ ਐਨੀਮਲ ਦਾ ਹੌਲੀ ਹੌਲੀ ਖੂਨ ਘਟਣ ਲੱਗ ਜਾਂਦਾ। ਅੱਜ ਤੋਂ ਤੁਸੀਂ ਐਂ ਮੰਨ ਕੇ ਚੱਲੋ ਲਓ ਵੀ ਸੱਤ ਅੱਠ ਸਾਲ ਪਹਿਲਾਂ ਮੇਰੇ ਫਾਰਮ ਤੇ ਐਨਾਪਲਾਜ਼ਮਾ ਦੀ ਪ੍ਰੋਬਲਮ ਆਈ ਸੀ। ਉਹਦਾ ਟ੍ਰੀਟਮੈਂਟ ਬਹੁਤ ਸਸਤਾ ਗਾ, ਪਰ ਗੱਲ ਕਰ ਮੈਨੂੰ ਪਤਾ ਨਹੀਂ ਲੱਗਿਆ, ਦੋ ਗਾਵਾਂ ਦਾ ਲਾਸ ਹੋ ਗਿਆ ਸੀਗਾ। ਉਦੋਂ ਬਾਅਦ ਮੈਂ ਯੂਨੀਵਰਸਿਟੀ ਤੋਂ ਟੈਸਟ ਕਰਾਏ ਸਾਰੇ ਐਨੀਮਲਾਂ ਦੇ, ਸਾਰਿਆਂ ਦੇ ਐਨਾਪਲਾਜ਼ਮਾ ਆਈ ਵੀਰੇ ਯਾਰ। ਇਹ ਵੀ ਚਿੱਚੜਾਂ ਤੇ ਮੱਖੀਆਂ ਤੋਂ ਆਉਂਦੀ ਹੈ ਵੀਰੇ ਯਾਰ ਜ਼ਿਆਦਾਤਰ। ਐਨਾਪਲਾਜ਼ਮਾ ਦੇ ਵਿੱਚ ਟੈਂਪਰੇਚਰ ਇੱਕ ਸੌ ਤਿੰਨ ਹੱਦ ਸਾਢੇ ਇੱਕ ਸੌ ਤਿੰਨ ਪੁਆਇੰਟ ਪੰਜ ਜਾਂ ਚਾਰ ਤੋਂ ਉੱਤੇ ਨਹੀਂ ਹੁੰਦਾ, ਉਦੋਂ ਥੱਲੇ ਥੱਲੇ ਰਹਿੰਦਾ ਟੈਂਪਰੇਚਰ। ਰੋਜ਼ ਵਾਂਗੂ ਟੈਂਪਰੇਚਰ ਹੋ ਜਾਂਦਾ ਸੀ ਇੱਕ ਸੌ ਤਿੰਨ। ਫਿਰ ਬੁਖਾਰ ਵਾਲੇ ਟੀਕੇ ਲਾ ਜਾਂਦੇ ਸੀ, ਜੁਗਾਲੀ ਕਰਦੀ ਰਹਿੰਦੀ ਸੀ ਐਨੀਮਲ, ਹੌਲੀ ਹੌਲੀ ਜੁਗਾਲੀ ਘਟਾ ਜਾਂਦਾ, ਹੌਲੀ ਹੌਲੀ ਖਾਣਾ ਪੀਣਾ ਘਟਾ ਜਾਂਦਾ। ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਐਨੀਮਲ ਦਾ ਖੂਨ ਘਟ ਗਿਆ, ਫਿਰ ਆਪਾਂ ਖੂਨ ਵਧਾਉਣ ਵਾਲੀਆਂ ਦਵਾਈਆਂ ਦੇਣ ਲੱਗ ਜਾਂਦੇ ਆ, ਪਰ ਐਨੀਮਲ ਕਵਰ ਨਹੀਂ ਹੁੰਦਾ। ਜਿੰਨਾ ਚਿਰ ਇਹ ਤਿੰਨ ਬਿਮਾਰੀਆਂ ਹੁੰਦੀਆਂ ਜਿਹੜੀਆਂ ਵੀਰੇ, ਜਿਨ੍ਹਾਂ ਨੂੰ ਆਪਾਂ ਪ੍ਰੋਟੋਜੋਆ ਬਿਮਾਰੀਆਂ ਕਹਿ ਦਿੰਦੇ ਆ, ਸਹੀ ਟ੍ਰੀਟਮੈਂਟ ਨਹੀਂ ਕਰਦੇ, ਓਨਾ ਚਿਰ ਖੂਨ ਘਟਣਾ ਬੰਦ ਨਹੀਂ ਹੁੰਦਾ।
ਐਨੀਮਲ ਦਾ ਓਨਾ ਚਿਰ ਖਤਰਾ ਹੀ ਮੰਡਰਾਇਆ ਰਹਿੰਦਾ ਐਨੀਮਲ ਤੇ। ਜਦੋਂ ਇਹਦਾ ਟਰੀਟਮੈਂਟ ਹੋ ਗਿਆ ਪ੍ਰੋਪਰ, ਫਿਰ ਐਨੀਮਲ ਨੇ ਤੰਦਰੁਸਤ ਹੋ ਜਾਣਾ ਵੀਰੇ ਯਾਰ। ਇਲਾਜ ਹੈਗਾ ਇਹ ਬਿਮਾਰੀਆਂ ਦਾ, ਬਸ ਐਨੀਮਲ ਆਪਾਂ ਖੋਹ ਲੈਂਦੇ ਆ, ਐਨੀਮਲ ਆਪਣੇ ਦੀ ਮੌਤ ਹੋ ਜਾਂਦੀ ਆ ਜਦੋਂ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਲੱਗਦਾ ਕਿਹੜੀ ਬਿਮਾਰੀ ਆ। ਤਾਂ ਕਰਕੇ ਵੀਰੇ ਅੱਜ ਜਿਹੜੀ ਮੈਂ ਵੀਡੀਓ ਕਰੀ ਆ, ਇਹਦਾ ਜੱਜਮੈਂਟ ਜਿਵੇਂ ਮੈਂ ਤੁਹਾਨੂੰ ਸਿੰਪਟਮ ਦਿਖਾਇਆ ਗਾਂ ਦੇ ਬੋਡੀ ਦੇ ਵਿੱਚ, ਆਪਾਂ ਦੇਖ ਸਕਦੇ ਹਾਂ ਵੀ ਇੱਥੇ ਰੈਡਨੈਸ ਘਟ ਗਈ, ਚਿੱਟਾਪਣ ਆ ਗਿਆ, ਤਾਂ ਐਨੀਮਲ ਦਾ ਆਪਣੇ ਦਾ ਖੂਨ ਘਟ ਗਿਆ। ਜਦੋਂ ਐਨੀਮਲ ਦਾ ਖੂਨ ਘਟ ਗਿਆ, ਉਹਦੀ ਨੇੜ ਦੀ ਲੈਬੋਰਟਰੀ 'ਚ, ਚਾਹੇ ਜਿਵੇਂ ਲਾਲ ਪੈਥ ਵਾਲੇ ਕਰਦੇ ਆ ਜਾਂ ਸ਼ਾਈਨ ਵੈਟ ਵਾਲੇ ਕਰਦੇ ਆ, ਕਈ ਪ੍ਰਾਈਵੇਟ ਲੈਬੋਰਟਰੀਆਂ ਜਿਹੜੀਆਂ ਐਨੀਮਲ ਦੇ ਟੈਸਟ ਕਰਦੀਆਂ ਗੀਆਂ, ਉਹਨਾਂ ਤੋਂ ਟੈਸਟ ਕਰਾ ਲਓ। ਉਹਨਾਂ ਨੂੰ ਕਹਿ ਦਿਓ ਪ੍ਰੋਟੋਜੋਆ ਟੈਸਟ ਕਰਨਾ ਵੀਰੇ ਬਲੱਡ ਦਾ। ਬਲੱਡ ਲੈ ਜਾਓ ਉਹਨਾਂ ਕੋਲੇ, ਉਹ ਟੈਸਟ ਕਰ ਦੇਣਗੇ, ਉਹ ਦੱਸ ਦੇਣਗੇ ਥਲੇਰੀਆ, ਐਨਾਪਲਾਜ਼ਮਾ ਜਾਂ ਬੇਬੇਸੀਓਸਿਸ ਆ, ਜਿਹੜੀ ਲਹੂ ਮੂਤਰਨ ਵਾਲੀ ਬਿਮਾਰੀ ਹੈ। ਇਹ ਤਿੰਨੇ ਬਿਮਾਰੀਆਂ ਦਾ ਦੱਸ ਦੇਣਗੇ, ਜਿਹੜੀ ਬਿਮਾਰੀ ਹੋਈ ਉਹਦਾ ਟਰੀਟਮੈਂਟ ਕਰ ਲਿਓ। ਹੁਣ ਟਰੀਟਮੈਂਟ ਮੈਂ ਮੋਟਾ ਮੋਟਾ ਦੱਸ ਦੇਣਾ, ਨਹੀਂ ਤਾਂ ਵੀਡੀਓ ਬਹੁਤ ਲੰਮੀ ਹੋ ਜੂ ਵੀਰੇ। ਆਪਣਾ ਵੀਰ ਦੋਸਤ ਆ, ਵੀਰ ਡਾਕਟਰ ਆ, ਵੀਰ ਦਾ ਨਾਮ ਪ੍ਰਿਤਪਾਲ ਸਿੰਘ ਆ, ਪਿੰਡ ਬਾਦਸ਼ਾਹਪੁਰ ਆ, ਨੇੜੇ ਘਨੌਰੀ ਕਲਾਂ, ਡਿਸਟ੍ਰਿਕਟ ਸੰਗਰੂਰ ਵੀਰੇ ਯਾਰ। ਵੀਰ ਨੇ ਆਪਣਾ ਚੈਨਲ ਬਣਾਇਆ ਹੋਇਆ, ਚੈਨਲ ਦਾ ਨਾਮ ਹੈਗਾ, YouTube channel ਬਣਾਇਆ ਹੋਇਆ ਬਾਈ ਨੇ, ਚੈਨਲ ਦਾ ਨਾਮ ਹੈਗਾ ਪ੍ਰਿਤਪਾਲ ਸਿੰਘ ਦੇ ਨਾਂ ਤੇ ਚੈਨਲ ਆ। ਵੀਰ ਦਾ ਨਾਮ ਵੀ ਪ੍ਰਿਤਪਾਲ ਸਿੰਘ ਆ, ਚੈਨਲ ਦਾ ਨਾਮ ਵੀ ਪ੍ਰਿਤਪਾਲ ਸਿੰਘ ਆ। ਵੀ ਐਨੀਮਲਾਂ ਬਾਰੇ ਜਾਣਕਾਰੀ ਦਿੰਦਾ ਵੀਰ, ਨਾ ਹੀ ਵੀਰ ਟਰੀਟਮੈਂਟ ਦੱਸਦਾ ਵੀ ਕਿਵੇਂ ਆਪਾਂ ਨੂੰ ਐਨੀਮਲਾਂ ਦਾ ਟਰੀਟਮੈਂਟ ਕਰਨਾ ਚਾਹੀਦਾ। ਉਹ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਬਾਈ, ਸਾਰੇ ਵੀਰ ਉਹਦਾ ਚੈਨਲ ਸਬਸਕ੍ਰਾਈਬ ਕਰੋ। ਇਹ ਵੀਰ ਇਹ ਆਪਣੇ ਵੱਲੋਂ ਬੇਨਤੀ ਆ ਬਾਈ ਸਾਰੇ ਆਪਣੇ ਸੱਜਣਾਂ ਮਿੱਤਰਾਂ ਨੂੰ ਜਿਹੜੇ ਆਪਣੇ ਵੀਡੀਓ ਵਗੈਰਾ ਦੇਖਦੇ ਆ ਸਾਰਿਆਂ ਨੂੰ। ਦੁਬਾਰੇ ਮੈਂ ਫਿਰ ਕਹਿਣਾ ਇੱਕ ਵਾਰ, ਵੱਧ ਤੋਂ ਵੱਧ ਵੀਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਉਹਦਾ ਚੈਨਲ ਦੇਖੋ ਵੀਰ। ਇਹ ਗਾਂ ਹੁਣ ਤੁਸੀਂ ਦੇਖਿਓ, ਇਹਦਾ ਨੱਕ ਨੱਕ ਤੋਂ ਜੱਜਮੈਂਟ ਕਰ ਸਕਦੇ ਹੋ, ਜਿਹਦਾ ਚਿੱਟੇ ਰੰਗ ਦਾ ਨੱਕ ਆ ਨਾ, ਲਾਲ ਲਾਲੀ ਜਾਂ ਨੱਕ ਜਿਹਦਾ ਨੋਜ਼, ਉਹਦੇ ਵਿੱਚ ਵੀ ਵਾਈਟ ਵਾਈਟ ਦਿਸਣ ਲੱਗ ਜੂ, ਉਹਦੇ ਰੈਡਨੈਸ ਘਟ ਜਾਂਦੀ ਹੈ ਨੱਕ ਦੇ ਅੰਦਰੋਂ। ਜਿੱਥੇ ਜਿੱਥੇ ਆਪਾਂ ਨੂੰ ਪਤਾ ਲੱਗਦਾ ਲਾਲੀ ਦਾ, ਉੱਥੇ ਚਿੱਟਾਪਣ ਆ ਜਾਂਦਾ ਵੀਰੇ ਯਾਰ, ਬੱਗੀ ਹੋ ਜਾਂਦੇ ਆ, ਬੱਗਾ ਰੰਗ ਹੋ ਜਾਂਦਾ, ਫਿੱਕਾ ਲਾਲ ਹੋ ਜਾਂਦਾ ਰੰਗ ਉੱਥੇ, ਉੱਥੋਂ ਆਪਾਂ ਨੂੰ ਜੱਜਮੈਂਟ ਆ ਜਾਂਦੀ ਹੈ ਲਵੀ ਖੂਨ ਦੀ ਕਮੀ ਆ ਗਈ ਵੀਰੇ। ਪਿਸ਼ਾਬ ਰਾਹੀਂ ਖੂਨ ਆ ਗਿਆ, ਉੱਥੇ ਇੰਜੈਕਸ਼ਨ ਵੈਰੀਨਲ ਆਰਟੀਯੂ ਤੀਹ ਐਮ ਐਲ, ਟੋਨੋਫਾਸਪੈਨ ਲਾਉਣਾ ਉੱਥੇ ਇੰਜੈਕਸ਼ਨ, ਉਹ ਵੀ ਤੀਹ ਐਮ ਐਲ ਲਾਉਣਾ ਵੀਰੇ ਯਾਰ। ਨਾਲ ਏਵਲ ਦਾ ਇੰਜੈਕਸ਼ਨ ਸਭ ਤੋਂ ਪਹਿਲਾਂ ਦਸ ਐਮ ਐਲ, ਫਿਰ ਬੁਖਾਰ ਵਾਲਾ ਟੀਕਾ ਲਾਉਣਾ ਨਾਲ। ਨਾਵਲਜਨ ਲਾ ਦਿਓ ਚਾਹੇ ਤੀਹ ਐਮ ਐਲ, ਚਾਹੇ ਨਾਵਲਜਨ ਵੀਹ ਐਮ ਐਲ ਲਾ ਦਿਓ, ਚਾਹੇ ਮੈਲੋਨੈਕਸ ਪਲੱਸ ਵੀਹ ਐਮ ਐਲ ਲਾ ਦਿਓ। ਐਚ ਐਫ ਗਾਂ ਦੇ ਟਰੀਟਮੈਂਟ, ਜਿਹੜੀ ਗਾਂ ਜਰਸੀ ਵਗੈਰਾ ਛੋਟੀ ਗਾਂ, ਉਹਦਾ ਥੋੜੀ ਡੋਜ਼ ਘੱਟ ਲੱਗ ਜਾਂਦੀ ਹੈ ਵੀਰੇ ਯਾਰ। ਇੰਨੀ ਡੋਜ਼ ਲਾ ਕੇ ਇਹਦਾ ਟਰੀਟਮੈਂਟ ਕਰੋ, ਐਨੀਮਲ ਤੁਹਾਡਾ ਕਵਰ ਹੰਡਰਡ ਪਰਸੈਂਟ ਕਰ ਜੂਗਾ। ਉਦੋਂ ਬਾਅਦ ਦੂਜਾ ਹੈਗਾ ਥਲੇਰੀਆ। ਜੇ ਉਹਨਾਂ ਨੇ ਕਹਿਤਾ ਥਲੇਰੀਆ ਪੋਜ਼ਿਟਿਵ ਲਿਖਤਾ ਉੱਥੇ, ਜਾਂ ਤਾਂ ਤੁਸੀਂ ਜੇ ਯੂਨੀਵਰਸਿਟੀ ਟੈਸਟ ਕਰਾਇਆ ਤਾਂ ਯੂਨੀਵਰਸਿਟੀ ਤੋਂ ਟਰੀਟਮੈਂਟ ਕਰਾ ਲਿਓ, ਨਹੀਂ ਜੇ ਥਲੇਰੀਆ ਪੋਜ਼ਿਟਿਵ ਲਿਖਤਾ ਉਹਨਾਂ ਨੇ, ਫਿਰ ਬੂਟਾਲੈਕਸ ਲੱਗੂਗਾ ਵੀਹ ਐਮ ਐਲ ਵੀਰੇ। ਦਸ ਐਮ ਐਲ ਸੱਜੇ ਲਾ ਦੇ ਧੌਣ ਦੇ, ਦਸ ਐਮ ਐਲ ਖੱਬੇ ਲਾ ਦਿਓ। ਬੂਟਾਲੈਕਸ ਵੀਹ ਐਮ ਐਲ ਲੱਗਣਾ ਵੀਰੇ ਯਾਰ, ਇੰਟਰਮਸਕੂਲਰ ਲੱਗੂਗਾ, ਦੋਨੇ ਟੀਕੇ ਇੰਟਰਮਸਕੂਲਰ ਲੱਗਣਗੇ, ਵੈਰੀਨਲ ਵੀ ਤੇ ਬੂਟਾਲੈਕਸ ਵੀ। ਇਹ ਟਰੀਟਮੈਂਟ ਦੇ ਵਿੱਚ ਜਿੱਥੇ ਥਲੇਰੀਆ ਆ ਗਿਆ ਉੱਥੇ ਬੂਟਾਲੈਕਸ ਲੱਗੂ, ਨਾਲ ਬੁਖਾਰ ਵਾਲਾ ਟੀਕਾ ਲੱਗੂ ਵੀਰੇ, ਨਾਲ ਟੈਰਾਮਾਈਸਿਨ ਦੇ ਦਿਓ ਹੰਡਰਡ ਐਮ ਐਲ ਐਨ ਐਸ ਚ ਪਾ ਕੇ, ਤੇ ਨਾਲ ਏਵਲ ਦਾ ਟੀਕਾ ਵੀਰੇ ਦਸ ਐਮ ਐਲ। ਇਹ ਟਰੀਟਮੈਂਟ ਕਰਨਾਗਾ ਥਲੇਰੀਆ ਆਪਣਾ ਥਲੇਰੀਏ ਵਾਸਤੇ ਵੀਰੇ, ਬੂਟਾਲੈਕਸ ਇੰਜੈਕਸ਼ਨ।
ਬ- ਜਿਹੜੀ ਐਨਾਪਲਾਜ਼ਮਾ ਵੀਰੇ ਯਾਰ, ਐਨਾਪਲਾਜ਼ਮਾ ਦਾ ਕੰਟਰੋਲ ਹੁੰਦਾਗਾ, ਉੱਥੇ ਤੁਹਾਨੂੰ ਇੰਜੈਕਸ਼ਨ ਕੱਲਾ ਲਾਉਣਾ ਪਊਗਾ। ਬੁਖਾਰ ਵਾਲਾ ਤਾਂ ਲਾਉਣਾ ਹੀ ਲਾਉਣਾ ਤਿੰਨੇ ਕੇਸਾਂ ਦੇ ਵਿੱਚ ਹੀ, ਮੈਲੋਨੈਕਸ ਪਲੱਸ ਲਾ ਲਓ, ਨਾਵਲਜਨ ਲਾ ਲਓ, ਤਾਂ ਇਹ ਨਾਲ ਦਸ ਐਮ ਐਲ ਏਵਲ ਦਾ ਇੰਜੈਕਸ਼ਨ ਲਾਉਣਾ ਵੀਰੇ। ਨਾਲ ਤੁਸੀਂ ਉੱਥੇ ਟੈਰਾਮਾਈਸਿਨ ਸੌ ਐਮ ਐਲ ਜਾਂ ਇੱਕ ਸੌ ਵੀਹ ਐਮ ਐਲ ਐਨੀਮਲ ਨੂੰ ਦੇਣੀ ਹੈ ਆਪਣੇ ਰੈਗੂਲਰ ਤਿੰਨ ਤੋਂ ਪੰਜ ਦਿਨ ਐਨ ਐਸ ਚ ਪਾ ਕੇ, ਚਾਹੇ ਇੱਕ ਲੀਟਰ ਐਨ ਐਸ ਚ ਪਾ ਕੇ ਦਿਓ, ਚਾਹੇ ਅੱਧਾ ਲੀਟਰ ਚ। ਆਈਵੀ ਦੇਣੀ ਹੈ, ਆਕਸੀਟੈਟਰਾਸਾਈਕਲਿਨ ਆਈਵੀ ਦੇਣੀ ਹੈ ਸੌ ਤੋਂ ਇੱਕ ਸੌ ਵੀਹ ਐਮ ਐਲ। ਇਹ ਤਿੰਨ ਤੋਂ ਪੰਜ ਦਿਨ ਲੈਂਦੇ ਆ, ਇਹ ਤਿੰਨ ਤੋਂ ਪੰਜ ਦਿਨ ਆਪਾਂ ਦਵਾਈ ਦਿੰਦੇ ਆ ਤਾਂ ਐਨੀਮਲ ਆਪਣਾ ਠੀਕ ਹੋ ਜਾਂਦਾ ਵੀਰੇ। ਐਨਾਪਲਾਜ਼ਮਾ ਜਿੱਥੇ ਇੱਕ ਸੌ ਤਿੰਨ ਚਾਰ ਬੁਖਾਰ ਚੜਿਆ ਹੁੰਦਾ, ਇਹ ਤਿੰਨੇ ਬਿਮਾਰੀਆਂ ਦਾ ਟ੍ਰੀਟਮੈਂਟ ਹੁੰਦਾ, ਡਾਕਟਰ ਵੀ ਦੱਸ ਦਿੰਦੇ ਆ, ਤੁਸੀਂ ਕਿੱਥੋਂ ਮਰਜ਼ੀ ਪਤਾ ਕਰ ਸਕਦੇ ਹੋ। ਤਿੰਨੇ ਬਿਮਾਰੀਆਂ ਜਿਹੜੀਆਂ ਬਹੁਤ ਖਤਰਨਾਕ ਆ, ਗਰਮੀ ਦੇ ਵਿੱਚ ਹੀ ਉੱਠਦੀਆਂ ਜ਼ਿਆਦਾਤਰ ਇਹ ਬਿਮਾਰੀਆਂ ਤੁਸੀਂ। ਬਾਕੀ ਨਾਰਮਲ ਹੀਟ ਸਟ੍ਰੈਸ ਆ ਗਈ ਕਿਸੇ ਨੂੰ ਗਰਮੀ 'ਚ, ਉਹਦਾ ਨਾਰਮਲ ਤੁਸੀਂ ਸਿਰ 'ਚ ਪਾਣੀ ਪਾਓ, ਫੁਹਾਰੇ ਰੱਖ ਦਿਓ, ਨਾਰਮਲ ਤੁਸੀਂ ਬੁਖਾਰ ਚੜਿਆ ਟ੍ਰੀਟਮੈਂਟ ਕਰ ਦਿਓ ਤਾਂ ਐਨੀਮਲ ਤੁਹਾਡਾ ਠੀਕ ਹੋ ਜਾਂਦਾ ਵੀਰੇ। ਜਿਹੜੀਆਂ ਇਹ ਬਿਮਾਰੀਆਂ ਤੁਸੀਂ ਉਲਝ ਜਾਂਦੇ, ਜਿਹਨੂੰ ਜੱਜਮੈਂਟ ਨਹੀਂ ਆਉਂਦੀ, ਜਿੱਥੇ ਪਿਸ਼ਾਬ 'ਚ ਖੂਨ ਆ ਗਿਆ ਉੱਥੇ ਬੈਰੀਨਲ ਲਾ ਤਾਂ ਠੀਕ ਹੋ ਜਾਊਗਾ, ਜਿੱਥੇ ਥਲੇਰੀਆ ਆ ਗਿਆ ਉੱਥੇ ਬੂਟਾਲੈਕਸ ਲਾ ਤਾਂ ਠੀਕ ਹੋ ਜਾਊਗਾ, ਜਿੱਥੇ ਐਨਾਪਲਾਜ਼ਮਾ ਆ ਗਈ ਉੱਥੇ ਆਕਸੀਟੈਟਰਾਸਾਈਕਲਿਨ ਸੌ ਤੋਂ ਇੱਕ ਸੌ ਵੀਹ ਐਮ ਐਲ ਆਈ ਵੀ ਦੇਣੀ ਆ ਤਿੰਨ ਦਿਨਾਂ ਤੋਂ ਪੰਜ ਦਿਨਾਂ, ਉਹ ਠੀਕ ਹੋ ਜਾਣੀ ਹੈ। ਇਹੀ ਇੰਜੈਕਸ਼ਨ ਆ ਜਿਹੜੇ ਪੱਕੇ ਦੇਣੇ ਹੀ ਦੇਣੇ ਆ। ਉਹਨਾਂ ਨਾਲ ਤੁਸੀਂ ਟਰਾਈਵੀਵੈਟ ਵਗੈਰਾ ਐਕਸਟਰਾ ਕੋਈ ਤਾਕਤ ਵਾਲੇ ਟੀਕੇ, ਮਿਕੋਵੈਟ ਵਗੈਰਾ, ਉਹ ਤੁਹਾਡੀ ਮਰਜ਼ੀ ਆ, ਉਹ ਬੋਡੀ weight ਦੇ ਹਿਸਾਬ ਨਾਲ ਦੇ ਸਕਦੇ ਆ। ਨਾਲ ਤੁਸੀਂ ਫੈਰੀਟਾਸ ਦਾ ਇੰਜੈਕਸ਼ਨ ਵੀ ਦਸ ਐਮ ਐਲ ਦੇ ਸਕਦੇ ਆ, ਖੂਨ ਦੀ ਕਮੀ ਆ ਜਾਂਦੀ ਆ। ਨਾਲ ਜਿਵੇਂ ਸ਼ਾਰਕੋਫਰੋਲ ਆਉਂਦੀ ਆ ਪੀਣ ਵਾਲੀ ਚਾਲੀ ਪੰਜਾਹ ਐਮ ਐਲ ਡੇਲੀ, ਉਹ ਵੀ ਪਿਆ ਸਕਦੇ ਆ ਖੂਨ ਦੀ ਕਮੀ ਕਰਕੇ। ਨਾਲ ਤੁਸੀਂ ਗੁੜ ਦਾ ਪਾਣਾ ਵੀ ਪਿਆ ਸਕਦੇ ਆ, ਘੋਲ ਕੇ ਗੁੜ ਦਾ ਪਾਣੀ ਵੀ ਪਿਆ ਸਕਦੇ ਹੋ, ਲੈ ਵੀ ਖੂਨ ਦੀ ਕਮੀ ਕ- ਅ, ਪੂਰੀ ਹੋ ਜੇ। ਜਿੰਨੀ ਜਲਦੀ ਇਹ ਆਪਾਂ ਬਿਮਾਰੀ ਰੋਕ ਦਾਂਗੇ, ਉਸ ਤੋਂ ਬਾਅਦ ਜਲਦੀ ਜਲਦੀ ਖੂਨ ਕਵਰ ਹੋਣ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਤੁਸੀਂ ਅਗਲਾ ਟੈਸਟ ਕਰਾ ਲਓ, ਕੱਲਾ ਐਚ ਬੀ ਟੈਸਟ ਕਰਾ ਲਓ, ਲੈ ਵੀ ਖੂਨ ਕਿੰਨਾ। ਜੇ ਤਾਂ ਖੂਨ ਵੱਧ ਗਿਆ, ਤੁਹਾਡੀ ਗਾਂ ਠੀਕ ਹੋਣ ਲੱਗ ਗਈ ਸਮਝ ਲਓ, ਫਿਰ ਤੁਹਾਡੀ ਗਾਂ ਨੂੰ ਫਰਕ ਪੈ ਜਾਂਦਾ ਬਾਈ ਯਾਰ। ਫਿਰ ਹੋਰ ਮੈਂ ਤੁਹਾਨੂੰ ਇਹ ਬਿਮਾਰੀ ਇਹ ਬਿਮਾਰੀਆਂ ਜਿਹੜੀਆਂ ਆਉਂਦੀਆਂ ਗੀਆਂ, ਜਦੋਂ ਆਪਾਂ ਨਵਾਂ ਕੰਮ ਕਰਦੇ ਆਂ ਤੇ ਉਹ ਤਿੰਨ ਚਾਰ ਮਹੀਨੇ ਹੋ ਜਾਂਦੇ ਆ, ਉਦੋਂ ਇਹ ਬਿਮਾਰੀਆਂ ਆਉਂਦੀਆਂ ਵੀਰੇ ਫਾਰਮ ਦੇ ਵਿੱਚ, ਕਿਉਂ ਨਵੇਂ ਐਨੀਮਲ ਬਾਹਰੋਂ ਲਏ ਹੁੰਦੇ ਆ, ਚਿੱਚੜ ਵਗੈਰਾ ਆਪਣੇ ਐਨੀਮਲਾਂ ਦੇ ਹੁੰਦੇ ਆ ਜਾਂ ਪਿੱਛੋਂ ਲੱਗੇ ਹੁੰਦੇ ਆ, ਜਾਂ ਉਹ ਚਿੱਚੜ ਦਾ ਐਨੀਮਲ ਕੱਟਿਆ ਹੁੰਦਾ, ਪ੍ਰੋਪਰ ਆਪਾਂ ਦੇਖਭਾਲ ਨਹੀਂ ਕਰ ਪਾਉਂਦੇ, ਇਹ ਬਿਮਾਰੀਆਂ ਪੈਦਾ ਹੋ ਜਾਂਦੀਆਂ ਐਨੀਮਲ ਦੇ ਵਿੱਚ। ਉਹ ਨਵੇਂ ਕੰਮ ਦੇ ਵਿੱਚ ਆਪਾਂ ਉਲਝ ਜਾਂਦੇ ਹਾਂ, ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ। ਮੇਰੇ ਨਾਲ ਵਾਪਰੀ ਆ ਇਹ, ਦੋ ਤਿੰਨ ਗਾਵਾਂ ਦਾ ਲਾਸ ਹੋਇਆ ਹੋਇਆ ਮੇਰੀਆਂ ਦਾ ਪਹਿਲਾਂ, ਜਦੋਂ ਮੈਂ ਕੰਮ ਸਟਾਰਟ ਕਰਿਆ ਸੀ ਵੀਰੇ। ਹੌਲੀ ਹੌਲੀ ਮੈਨੂੰ ਪਤਾ ਲੱਗਿਆ ਲੈ ਵੀ ਇਹ ਬਿਮਾਰੀਆਂ ਵੀ ਹੁੰਦੀਆਂ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਤੀ ਇਹ ਬਿਮਾਰੀਆਂ ਬਾਰੇ ਵੀਰੇ ਯਾਰ। ਮੇਨ ਜਿੱਥੋਂ ਗਾਂ ਦਾ ਲਾਸ ਹੁੰਦਾ ਹੈ, ਮੇਨ ਬਿਮਾਰੀਆਂ ਵੀਰੇ ਯਾਰ ਇਹ।
ਫਿਰ ਤਾਂ ਇਨਫੈਕਸ਼ਨ ਹੋ ਜਾਂਦੀ ਹੈ ਜੇ ਐਨੀਮਲ ਦੇ ਬੱਚੇਦਾਨੀ 'ਚ ਇਨਫੈਕਸ਼ਨ ਹੋ ਗਈ ਸੂਣ ਵੇਲੇ ਜਾਂ ਪੇਟ 'ਚ ਇਨਫੈਕਸ਼ਨ ਆ, ਉਹਦਾ ਟੈਸਟ ਕਰਾ ਲੈਂਦੇ ਆ ਆਪਾਂ, ਉਵੇਂ ਤਿੰਨ ਤੋਂ ਪੰਜ ਦਿਨ ਟਰੀਟਮੈਂਟ ਕਰ ਦਿੰਦੇ ਆ, ਉਹਦਾ ਤਾਂ ਆਪਾਂ ਨੂੰ ਬਹੁਤ ਸੌਖਾ ਟਰੀਟਮੈਂਟ ਪਤਾ ਲੱਗ ਜਾਂਦਾ। ਇਹ ਬਿਮਾਰੀ ਦੀ ਜੱਜਮੈਂਟ ਕਰਨੀ ਬਹੁਤ ਔਖੀ ਆ ਜਿਹਦੇ 'ਚ ਖੂਨ ਘਟਦਾ ਐਨੀਮਲ ਦਾ। ਫਿਰ ਇੱਥੇ ਆਪਣੇ ਪਿੰਡਾਂ 'ਚ ਇਹ ਵਿਵਸਥਾ ਤਾਂ ਹੈ ਨਹੀਂ ਗੀ ਵੀ ਆਪਾਂ ਖੂਨ ਟੈਸਟ ਕਰਾ ਕੇ ਦੂਜੀ ਗਾਂ ਦੇ ਲਾ ਦਈਏ। ਯੂਨੀਵਰਸਿਟੀ ਦੇ ਵਿੱਚ ਇਹ ਹੈਗਾ ਗਾ ਇੰਤਜ਼ਾਮ, ਜੇ ਕਿਸੇ ਆਪਣੀ ਗਾਂ ਦਾ ਖੂਨ ਘਟ ਗਿਆ, ਸਪੋਜ਼ ਕਰੋ ਢਾਈ ਤਿੰਨ ਗ੍ਰਾਮ ਹੀ ਰਹਿ ਗਿਆ, ਡਾਕਟਰਾਂ ਨੇ ਕਹਤਾ ਖੂਨ ਲੱਗੂਗਾ ਬਾਈ ਇਹਦਾ, ਉਹਦਾ ਬਲੱਡ ਤੁਸੀਂ ਆਪਦੇ ਫਾਰਮ ਦੇ ਵਿੱਚੋਂ ਚਾਰ ਪੰਜ ਗਾਵਾਂ ਦਾ ਖੂਨ ਲੈ ਜਾਓ, ਜਿਹੜੀ ਗਾਂ ਦਾ ਖੂਨ ਮੈਚ ਕਰ ਗਿਆ ਉਹ ਤੁਹਾਨੂੰ ਕਹਿਣਗੇ ਲਿਆਓ, ਤੁਸੀਂ ਉਹਦਾ ਖੂਨ ਚੜਵਾ ਸਕਦੇ ਹੋ ਗਾਂ ਦੇ, ਗਾਂ ਬਚ ਜਾਂਦੀ ਹੈ ਵੀਰੇ ਯਾਰ। ਅੱਜ ਕੱਲ੍ਹ ਆਹ ਦੋ ਤਿੰਨ ਮਹੀਨੇ ਇਹ ਬਿਮਾਰੀਆਂ ਜ਼ਿਆਦਾ ਆਉਂਦੀਆਂ, ਤਾਂ ਕਰਕੇ ਇਹ ਵੀਡੀਓ ਕਰੀ ਆ। ਇਹ ਵੀਡੀਓ ਤੇ ਗੌਰ ਜ਼ਰੂਰ ਕਰਨਾ ਵੀਰੇ ਯਾਰ। ਨਵਾਂ ਕੰਮ ਜਿਹਨੇ ਕਰਿਆ ਹਰੇਕ ਨਾਲ ਵਾਪਰਦੀਆਂ ਇਹ ਬਿਮਾਰੀਆਂ ਵੀਰੇ ਯਾਰ। ਹਰੇਕ ਨੂੰ ਥਲੇਰੀਏ ਵਾਸਤੇ ਬੂਟਾਲੈਕਸ ਵਗੈਰਾ, ਬੈਰੀਨਲ ਵਗੈਰਾ ਲਾਉਣੇ ਪੈਂਦੇ ਆ ਇਹ ਟੀਕੇ। ਜਦੋਂ ਤੁਹਾਨੂੰ ਤਜਰਬਾ ਹੋ ਜਾਊਗਾ, ਜਦੋਂ ਤੁਹਾਡੇ ਚਿੱਚੜ ਵਗੈਰਾ ਖਤਮ ਹੋ ਜਾਣਗੇ, ਤੁਹਾਡੀ ਆਪਦੀ ਬਰੀਡ ਫਾਰਮ ਤੇ ਆ ਜਾਊਗੀ, ਪ੍ਰੋਪਰ ਤੁਹਾਡੀ ਵੈਕਸੀਨ ਵਗੈਰਾ ਹੋਇਆ ਕਰਨੀ ਆ, ਫਿਰ ਤੁਹਾਡੇ ਇਹ ਬਿਮਾਰੀਆਂ ਆਉਣੋਂ ਹਟ ਜਾਣਗੀਆਂ ਫਾਰਮ ਤੇ ਹੌਲੀ ਹੌਲੀ ਵੀਰੇ ਯਾਰ। ਤਾਂ ਹੀ ਕਹਿੰਦੇ ਆ ਜਦੋਂ ਆਪਾਂ ਨਵਾਂ ਕੰਮ ਕਰ ਸ਼ੁਰੂ ਕਰਦੇ ਆ ਉਦੋਂ ਬਾਹਲੇ ਹੱਥ ਖੜੇ ਕਰਾਉਂਦਾ ਆਪਣੇ ਕੰਮ, ਕਿਉਂ ਆਪਾਂ ਨੂੰ ਪਤਾ ਨਹੀਂ ਹੁੰਦਾ ਅੱਧੀਆਂ ਬਿਮਾਰੀਆਂ ਬਾਰੇ। ਡਾਕਟਰ ਜਿਉਂ ਟੀਕਾ ਲਾ ਜਾਂਦਾ, ਲਾਈ ਜਾਂਦਾ, ਲਾਈ ਜਾਂਦਾ। ਕਈ ਡਾਕਟਰਾਂ ਦਾ ਡਾਕਟਰਾਂ ਨੂੰ ਪਤਾ ਹੁੰਦਾ ਬਿਮਾਰੀ, ਕਈ ਵਾਰ ਕੁਦਰਤੀ ਧਿਆਨ ਨਹੀਂ ਜਾਂਦਾ ਲੈ ਵੀ ਯਾਰ ਆਹ ਬਿਮਾਰੀ ਵੀ ਹੋ ਸਕਦੀ ਹੈ ਇਹਨੂੰ। ਜਿਹੜੇ ਵੀਓ ਵਗੈਰਾ ਆ ਉਹਨਾਂ ਨੂੰ ਤਾਂ ਪਤਾ ਹੁੰਦਾ ਲੈ ਵੀ ਅੱਜ ਕੱਲ੍ਹ ਇਹੋ ਜਿਹੇ ਮੌਸਮ 'ਚ ਕਿਹੜੀਆਂ ਬਿਮਾਰੀਆਂ ਹੁੰਦੀਆਂ, ਤੇ ਆਮ ਜਿਹੜਾ ਲੋਕਲ ਡਾਕਟਰ ਹੁੰਦਾ ਉਹਨੂੰ ਕਈ ਵਾਰ ਨਹੀਂ ਪਤਾ ਹੁੰਦਾ ਲੈ ਵੀ ਆਹ ਬਿਮਾਰੀ ਵੀ ਹੋ ਸਕਦੀ ਹੈ ਐਨੀਮਲ ਨੂੰ, ਤਾਂ ਕਰਕੇ ਬੰਦਾ ਉਲਝ ਜਾਂਦਾ ਕਈ ਵਾਰ। ਹੁਣ ਅੱਜ ਦੀ ਵੀਡੀਓ 'ਚ ਵੀਰੇ ਆਹੀ ਦੱਸਿਆ ਮੈਂ, ਬਿਮਾਰੀਆਂ ਨੇ ਤਿੰਨ ਮੇਨ ਆ ਜਿਨ੍ਹਾਂ ਕਰਕੇ ਆਪਣੀਆਂ ਗਾਵਾਂ ਦਾ ਲਾਸ ਹੋ ਜਾਂਦਾਗਾ। ਇਹਨਾਂ ਤੋਂ ਬਚਣ ਲੱਗੀ ਬਸ ਜਿਵੇਂ ਮੈਂ ਗਾਂ ਦੇ ਸਿੰਪਟਮ ਦਿਖਾਇਆ, ਖੂਨ ਦੀ ਕਮੀ ਨਾ ਆਉਣ ਦਿਓ। ਕਿਸੇ ਤਰੀਕੇ ਨਾਲ ਵੀ ਗਾਂ ਦੇ ਵਿੱਚ ਖੂਨ ਦੀ ਕਮੀ ਆ ਜਾਂਦੀ ਹੈ, ਤੁਸੀਂ ਉਹਦੇ ਨੱਕ ਤੋਂ ਲਾਲੀ ਤੋਂ ਚੈੱਕ ਕਰ ਸਕਦੇ ਹੋ, ਜੀਭ ਦੀ ਲਾਲੀ ਘਟ ਜਾਂਦੀ ਹੈ, ਉਹਦੀ ਸ਼ੂ ਦੀ ਲਾਲੀ ਘਟ ਜਾਂਦੀ ਹੈ, ਥਣਾਂ ਦੀ ਲਾਲੀ ਘਟ ਜਾਂਦੀ ਆ, ਇਹ ਚੀਜ਼ਾਂ 'ਚ ਚਿੱਟਾਪਣ ਆ ਜਾਂਦਾ ਵੀਰੇ। ਉੱਥੋਂ ਆਪਾਂ ਜੱਜਮੈਂਟ ਕਰ ਸਕਦੇ ਹਾਂ ਆਪਣੀ ਗਾਂ 'ਚ ਖੂਨ ਦੀ ਕਮੀ ਆ ਗਈ। ਇਹ ਚੀਜ਼ਾਂ ਦਾ ਗੌਰ ਕਰਨੀ ਹੈ, ਇਹਦੇ ਨਾਲ ਤੁਹਾਡੇ ਐਨੀਮਲ ਦੀ ਬਚਤ ਹੋਊਗੀ। ਆ ਗਰਮੀਆਂ 'ਚ ਇਹ ਬਿਮਾਰੀਆਂ ਆਉਂਦੀਆਂ, ਤੁਸੀਂ ਆਪਦਾ ਐਨੀਮਲ ਨੂੰ ਬਚਾ ਸਕਦੇ ਆ। ਹੁਣ ਅੱਜ ਦੀ ਘੜੀ ਡੇਢ ਲੱਖ ਦੀ ਗਾਂ, ਜੇ ਡੇਢ ਲੱਖ ਦੀ ਗਾਂ ਆਪਾਂ ਬਚਾ ਲਈ ਤਾਂ ਆਪਣਾ ਕਿੰਨਾ ਲਾਸ ਕਵਰ ਹੋ ਜਾਂਦਾ ਵੀਰੇ ਯਾਰ। ਉਹ ਵੀ ਨਵੇਂ ਕੰਮ ਦੇ ਵਿੱਚ ਜ਼ਿਆਦਾ ਧੱਕਾ ਉਹ ਵੀ ਨਵੇਂ ਕੰਮ ਦੇ ਵਿੱਚ ਜ਼ਿਆਦਾ ਧੱਕਾ ਲੱਗਦਾਗਾ। ਪੁਰਾਣੇ ਜਿਹੜੇ ਡੇਅਰੀ ਫਾਰਮਰ ਆ ਸਾਰਿਆਂ ਨੂੰ ਪਤਾ ਬਿਮਾਰੀਆਂ ਬਾਰੇ, ਸਾਰੇ ਅਵੇਅਰ ਹੁੰਦੇ ਆ, ਸਾਰੇ ਚਿੱਚੜ ਵਗੈਰਾ ਦਾ ਕੰਟਰੋਲ ਕਰਦੇ ਆ। ਫਿਰ ਜੇ ਤੁਹਾਡੇ ਫਾਰਮ ਤੇ ਹੈਗੇ ਆ ਚਿੱਚੜ ਵਗੈਰਾ, ਡੂਰਾਮੈਕਟਨ ਲਾ ਡੂਰਾਮੈਕਟਨ ਇੰਜੈਕਸ਼ਨ ਲਾ ਲਓ, ਹਾਈਟੈਕ ਇੰਜੈਕਸ਼ਨ ਲਾ ਲਓ, ਜਾਂ ਤੁਸੀਂ ਟੈਕ ਟੈਕ ਵਗੈਰਾ ਮੈਂ ਪਹਿਲਾਂ ਵੀ ਦੱਸੀ ਆ, ਸਪਰੇਅ ਕਰੋ ਆਪਦੇ ਫਾਰਮ ਤੇ, ਮਹੀਨੇ ਦੀਆਂ ਚਾਰ ਸਪਰੇਆਂ ਕਰੋ, ਫੇਰ ਕਵਰ ਹੋਣਗੇ ਤੁਹਾਡੇ ਚਿੱਚੜ ਵਗੈਰਾ।
ਤੇ ਅੱਜ ਜਿਹੜੀ ਮੈਂ ਵੀਡੀਓ ਬਣਾਈ ਆ, ਹੁਣ ਦੁਪਹਿਰ ਦੇ ਵੇਲੇ ਦੇਖੋ ਕਿਵੇਂ ਗਾਲਾ ਕਰੀ ਜਾਂਦੇ ਆ ਐਨੀਮਲ। ਸ਼ੈੱਡ ਦੇ ਵਿੱਚ ਥੋੜੀ ਜਿਹੀ ਕੂਲਿੰਗ ਤਾਂ ਹੈਗੀ ਆ, ਫੁਹਾਰੇ ਵਗੈਰਾ ਛੱਡ ਦਿੰਦੇ ਹੁੰਦੇ ਆ ਜਾਂ ਪੱਖੇ ਵਗੈਰਾ ਚਲਾ ਦਈਦੇ ਆ ਵੀਰੇ। ਨਾਰਮਲ ਆ, ਹਜੇ ਤੱਕ ਵੀ ਐਤਕੀ ਇੰਨੀ ਗਰਮੀ ਪੈ ਗਈ, ਐ ਨਹੀਂ ਹੈਗਾ ਲਵੀ ਆਪਣੀਆਂ ਗਾਵਾਂ ਨੂੰ। ਜਿਵੇਂ ਜਿਵੇਂ ਆਪਾਂ ਮੈਨੇਜਮੈਂਟ ਸਹੀ ਕਰੀ ਜਾਵਾਂਗੇ, ਗਾਈਆਂ ਦੁੱਧ ਨਹੀਂ ਟੁੱਟਦੀਆਂ ਵੀਰੇ, ਜਿਵੇਂ ਜਿਵੇਂ ਆਪਾਂ ਕੂਲਿੰਗ ਦੇਈ ਜਾਵਾਂਗੇ। ਤੇ ਆਪਾਂ ਫੇਰ ਕਿਤੇ ਵੀਡੀਓ ਕਰਾਂਗੇ। ਅੱਜ ਦੀ ਵੀਡੀਓ 'ਚ ਆਪਾਂ ਇਹੀ ਦੱਸਿਆ ਤੁਹਾਨੂੰ ਲਵੀ ਆਹ ਬਿਮਾਰੀਆਂ ਤੋਂ ਆਪਾਂ ਕਿਵੇਂ ਆਪਣੇ ਐਨੀਮਲਾਂ ਨੂੰ ਬਚਾ ਸਕਦੇ ਹਾਂ। ਜੇ ਆਪਣੀ ਸਹੀ ਜੱਜਮੈਂਟ ਹੋਊਗੀ ਤਾਂ ਆਪਾਂ ਆਪਦੀ ਗਾਂ ਬਚਾ ਲਾਂਗੇ ਵੀਰ ਜੀ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।